ویہلا ہو جاؤگا۔
مینوں لگ جانا ٹائم۔
تے فیر ہو چھیتی تے ਮੈਂ ਜਾਵਾਂ فیر تھلے جا کے کم کراں جا کے کوئی۔
تھلے ਤੇ ਇੱਟ ਕੱਢਣੀ ਸੀ ਮੈਂ, ਉਹ ਦੇਖ ਲੈਂਦਾ।
ਇੱਟ ਕੱਢਣੀ، ਮੈਂ ਮਿਸਤਰੀ ਆ کتے گانہہ میرے کول۔
نہیں، توں ایتھے کھلوتا رہ، ਮੈਂ ਦੇਖਦਾ। ਦੋਵੇਂ ਕੋਟਿੰਗ ਹੋਈਆਂ ਪਈਆਂ ਵਾ۔ ਚਿੱਕੜ ਚੜ੍ਹਦਾ ਈ ਨਹੀਂਗਾ। ਕੱਲ੍ਹ ਵੀ ਆਪਾਂ ਪਿੰਡ ਗਏ ਸੀ, ਪਿੰਡੋਂ ਸਵਿਫਟ ਤੇ ਆਏ ਸੀ, ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ। ਹੈਗਾ ਕਿਸੇ ਬੰਨੇ ਚਿੱਕੜ? ਤੇ ਗੱਡੀਆਂ ਆਪਣੀਆਂ ਐ ਵੀ ਬੰਦੇ ਆਪਣੇ ਆ ਗਏ ਆ। ਕੀ ਹੋਇਆ, ਮੀਂਹ ਤੇ ਹੈ ਨੀ। ਆਪਾਂ ਸਿੱਧੂ ਦੀ ਫੋਟੋ ਬਾਈ ਦੀ ਇੱਥੇ ਪੱਕੀ ਲਾਈ ਆ, ਘਰ ਕਦੋਂ ਆਪਾਂ ਨਵਾਂ ਬਣਾਇਆ ਸੀ ਨਾ ਜੀ। ਮੈਂ ਕਿਹਾ ਇੰਦਰ। ਹਾਂਜੀ, ਕੀ ਹਾਲ ਆ ਬਾਈ ਸਾਰਿਆਂ ਦਾ? ਲੈ ਵੀ ਅੱਜ ਦਾ ਵਲੋਗ ਆਪਣਾ ਇਹੀ ਓ। ਅੱਜ ਆਪਾਂ ਦਿਖਾਵਾਂਗੇ ਆਪਣਾ ਨਵਾਂ ਘਰ ਜੋ ਕੁਛ ਵੀ ਹੈਗਾ। ਤੇ ਨਾਲੇ ਮੀਂਹ ਪੈਣ ਡਿਆ ਤਾਂ ਮੈਂ ਕਿਹਾ ਚੱਲ ਵੀ ਨਾਲੇ ਕਬੂਤਰ ਦੇਖ ਕੇ ਆਈਏ। ਬੱਚੇ ਬੁੱਚੇ ਹੈਗੇ ਆ ਖੁੱਡੇ 'ਚ, ਮੈਂ ਦਾਣੇ ਦੂਣੇ ਪਾ ਆਈਏ ਉਹਨਾਂ ਨੂੰ ਵੀ। ਨਜ਼ਾਰੇ ਲੈਣ ਦੇ ਆ ਪੂਰੇ ਉਹ ਵੀ। ਮੈਂ ਕਿਹਾ ਇੰਦਰ, ਕਦੋਂ ਆਪਾਂ ਖੁੱਡਾ ਪਾਇਆ ਸੀ ਪਹਿਲਾਂ, ਪਤਾ ਗੱਲ ਕੀ ਹੋਈ? ਉਹ ਉੱਥੇ ਮੋਰਾ ਨਹੀਂ ਕਿਹੜਾ, ਉਹ ਮੋਰੇ ਚੋਂ ਰਹਿ ਗਿਆ ਸੀ ਥੋੜ੍ਹਾ ਛੇਕ, ਤੇ ਉਹਦੇ ਕਰਕੇ ਖੁੱਡੇ 'ਚ ਪਾਣੀ ਚੜ੍ਹ ਜਾਂਦਾ ਵਾ। ਤੇ ਹੁਣ ਆਪਾਂ ਦੇਖੀਏ ਵਿੱਚ ਪਾਣੀ ਹੈਗਾ ਜਾਂ ਨਹੀਂ ਆਇਆ। ਕਬੂਤਰ ਤਾਂ ਲੈਣ ਦੇ ਆਨੰਦ ਪੂਰੇ। ਪਾਣੀ ਹੈਗਾ ਖੁੱਡੇ 'ਚ।
ہیگا وا۔
ਹੈਗਾ ਵਾ। ਤੇ ਫੇਰ ਕੱਢਣਾ ਈ ਪੈਣਾ।
تے باقی
ਪਤਾ ਗੱਲ ਕੀ ਐ, ਕੱਢਣਾ ਤਾਂ ਪੈਣਾ ਵਾ, ਬੱਚੇ ਵੀ ਹੈਗੇ ਆ ਅੰਦਰ। ਤੇ ਨਾਲੇ ਮੈਂ ਤੈਨੂੰ ਇਹ ਵੀ ਕਹਿਣਾ ਸੀ, ਇੱਟ ਕੱਢਣੀ ਪੈਣੀ ਥੱਲੋਂ ਫੇਰ।
اوہ کڈھنی پینی آ کہ۔ باقی میں فیر تھلوں کم ختم کر لواں سارے۔
توں تھلوں کم ختم کر کے ایداں کر، گڈیاں لا سیٹ کر کے۔ توں دوویں کداں لائیاں وا؟ ایداں کر، سدھیاں لا دے ایداں۔
ایہو میں دیکھن ڈیا وی اوہ سامنے لا دیواں سدھیاں۔
توں سامنے لا دے فیر۔
ہے نا؟
گڈیاں چل ایہہ چ فرق آ تے صاف ای لگن ڈئی آ، مینہ نال تاں صاف ہو گئی۔
صاف جیہا تے ہو چلا۔
دن تاں پورا گھینٹ آ۔ آہ کنی سوہنا وے کبوتراں دا وی کھڈا لگدا ہے نا۔ تے توں کی کہن ڈیا؟
فیر توں کنا کو ٹائم تک ویہلا ہو جاؤگا؟
مینوں لگ جانا ٹائم۔
تے فیر ہو چھیتی تے میں جاواں فیر تھلے جا کے کم کراں جا کے کوئی۔
تھلے تے اٹ کڈھنی سی میں، اوہ دیکھ لیندا۔
اٹ کڈھنی، میں مستری آ کتے گانہہ میرے کول۔
نہیں، توں ایتھے کھلوتا رہ، میں دیکھدا اک واری سیٹنگ کر کے۔ کالے پھڑ توں فون تے میں فیر ویکھاں اٹ۔
موسم رات چٹا جیہا ہو گیا نا۔
ਕਬੂਤਰ ਨਾ ਕੋਈ ਬਾਹਰ ਨਿਕਲੇ, ਇਹ ਦੇਖ ਲਈਂ। ਬੂਹਾ ਲਾ ਦੇ।
ਨਹੀਂ, ਤੂੰ ਚੱਲ ਅੰਦਰ।
ਦੂਜੇ ਦੇ ਅੰਦਰ ਜਾਣਾ
ਤੇ ਫਿਰ ਬਾਹਰੋਂ ਕੱਢ ਦੇ। ਇੱਧਰ ਬਾਹਰ।
ਇੱਕ ਕਬੂਤਰ ਹੀ ਆਪਣੇ ਕੋਲ ਮੈਂ ਬਹੁਤ ਵਧੀਆ ਲਿਆਂਦਾ ਸੀ ਕਿਸੇ ਕੋਲੋਂ। ਤੇ ਉਹਦੇ ਮੈਂ ਬੱਚੇ ਲੈਣੇ ਸੀ ਐਤਕੀਂ। ਬੱਚੇ ਵੀ ਉਹਨੇ ਆਂਡੇ ਉਹ ਦਿੱਤੇ ਪਏ, ਪਰ ਪਾਣੀ ਪੈ ਗਏ।
ਚੱਲ ਹੁਣ ਕੋਈ ਨਾ, ਫਿਰ ਬਾਹਰੋਂ ਕੱਢ ਦੇ ਇੱਟ।
ਹੈਂ?
ਬਾਹਰੋਂ ਕੱਢ ਦੇ।
ਬਾਹਰੋਂ ਕੱਢ ਦੀ?
ਹਾਂ।
ਉਹੀ ਕੱਢ ਦੀ ਕਿਹੜੀ ਪਹਿਲਾਂ ਸੀ?
ਉਹੀ ਕੱਢ ਦੇ, ਮੈਂ ਵੀ ਉਹੀ ਕਹਿਣ ਲੱਗਾ।
ਹੁਣ ਪੱਕੀ ਵਾਰੀ ਹੋ ਗਈ।
ਪਰ ਇਸ ਕੰਮ ਸਿੱਧਾ ਨਹੀਂ ਰਹਿਣਾ, ਸਹੀ ਗੱਲ ਦੱਸਾਂ।
ਕਿੱਦਾਂ?
ਹੈਂ, ਖਿਲਾਰਾ ਫੇਰ ਮਿੱਟੀ ਥੱਲੇ ਜਾਣਾ।
ਪਰ ਉਹ ਕਹਿੰਦਾ ਹੀ, ਕਹਿੰਦਾ ਮੈਂ ਕੱਲ੍ਹ ਆ ਕੇ ਫੇਰ ਲਾ ਦੂੰਗਾ ਜੋੜ।
ਫੇਰ ਤੂੰ ਦੇਖ ਲਈਂ ਆਪਣੇ ਹਿਸਾਬ ਨਾਲ, ਤੇ ਫੇਰ ਮੈਂ ਏਦਾਂ ਕਰਾਂ, ਮੈਂ ਜਾ ਕੇ ਕੰਮ ਕਰਕੇ ਤੇ ਗੱਡੀਆਂ ਦਾ ਕਰਾਂ ਸੈੱਟ ਜਾਂ। ਚੰਗਾ ਫਿਰ ਮੈਂ ਜਾਨਾ ਥੱਲੇ। ਲੈ ਵੀ ਇਹ ਤਾਂ ਆਪਾਂ ਲਾ ਤਾ ਈ ਕੰਮ ਕਰਨੇ ਹੁਣ। ਆਪਾਂ ਜਾ ਕੇ ਥੱਲੇ ਵੇਖੀਏ, ਕੰਮ ਕੁੰਮ ਕਰੀਏ ਜੋ ਕਰਨ ਵਾਲਾ ਹੈਗਾ ਵਾ। ਬਾਕੀ ਦੇਖਦੇ ਆਂ ਜਾ ਕੇ ਹੁਣ ਲਵਲੀ ਕੀ ਕਰਨ ਡਿਆ ਵਾ। ਲਵਲੀ ਨੂੰ ਕਹਿਣਾ ਕੋਈ ਪਕੌੜੇ ਪਕੂੜੇ ਹੀ ਕੱਢ ਕੁੱਢ ਲੈ ਹੁਣ। ਮੈਨੂੰ ਪਤਾ ਨਹੀਂ ਝਰੰਮ ਬਣ ਕੇ ਪਈ ਵੱਖਰੀ ਜਿਹੀ ਆ ਹੀ ਗਈ ਉਹਦਾ ਅੱਖਾਂ ਸਾਹਮਣੇ।
ਥੱਲੇ ਵੇਖ।
ਓਏ।
ਤੈਨੂੰ ਬਾਹਰ ਨਾ ਕੱਢੇ, ਭੇਜਣੇ ਨੇ।
ਚਲੋ ਵੀ ਚੱਲੀਏ ਥੱਲੇ।
ਮੈਂ ਵੀ ਛੱਡੇ ਪਵਾ ਲਵਾਂ।
ਫੋਨ ਕਿਹਦਾ ਆਉਣ ਡਿਆ?
ਪਤਾ ਨਹੀਂ।
ਮੈਂ ਤਾਂ ਆਪ ਕੰਮ ਕਰਨ ਲੱਗਾ ਯਾਰ, ਕਈ ਵਿੱਚ ਕਰਨ ਵਾਲੇ ਆ।
ਲੈ ਵੀ ਕੋਕਾ ਆਪਣਾ ਲੱਗਾ ਵਾ, ਸਮਾਨ ਬਣਾਉਣ ਡਿਆ ਵਾ। ਕਹਿੰਦਾ ਸੀ ਮੀਂਹ ਪਿਆ ਵਾ ਅੱਜ, ਕਹਿੰਦਾ ਫੇਰ ਅੱਜ ਚਾਹ ਨਾਲ ਖਾਈਏ ਪਕੌੜੇ। ਮੈਂ ਚੱਲ ਫੇਰ ਆਪਣਾ ਤੇ ਆਪਾਂ ਕੰਮ ਖਤਮ ਕਰ ਆਂਦਾ ਉੱਤੋਂ।
ਆ ਮੇਰੇ ਖਤਮ, ਚਾਹ ਹੀ ਬਣਾਉਣੀ।
ਚਾਹ ਚੂਹ ਬਣਾ ਕੇ ਤੇ ਨਹਾ ਨੂਹ ਕੇ ਫੇਰ ਬਣਾਈਂ ਚਾਹ। ਕਿੰਨੇ ਕੁ ਰਹਿ ਗਏ ਆ?
ਬਸ।
ਕਿੰਨੇ ਕੱਢੇ ਹਜੇ?
ਡੱਬਾ ਭਰਿਆ ਹੋਇਆ ਸਾਰਾ।
ਭਰਤਾ ਏ? ਲੈ ਵੀ ਮੁੰਡੇ 'ਚ ਕਲਾ ਤੇ ਹੈਗੀ ਆ। ਤੈਨੂੰ ਮੇਲਿਆਂ ਮੂਲਿਆਂ ਦਾ ਆਰਡਰ ਦੇਨੇ ਆ ਤੈਨੂੰ।
ਆਹੋ।
ਮੇਲਿਆਂ 'ਚ ਲਾਇਆ ਕਰੀਂ।
ਇਹ ਕਿੱਡਾ ਕੰਮ ਆ ਤੇਰਾ?
ਤੈਨੂੰ ਹਲਵਾਈ ਨਾ ਬਣਾ ਦਈਏ ਫੇਰ, ਤੇਰਾ ਵਿਆਹ ਕਰਕੇ ਤੇ ਫੇਰ ਹਲਵਾਈ ਦੋਵੇਂ ਜੀ ਲੱਗੇ ਰਿਹਾ ਕਰੋ।
ਹਾਂ, ਇਹ ਵੀ ਸਹੀ ਆ।
ਘਰ ਦੀ ਤੇਰੀਆਂ ਜਲੇਬੀਆਂ ਕੱਢੀ ਜਾਣੀਆਂ।
ਲੈ। ਤੇ ਜੇ ਉਹਨੇ ਸਿੱਧੀਆਂ ਕੱਢਤੀਆਂ?
ਅੱਗੇ ਵੀ ਆਪ ਹੀ ਉਹ ਸਿੱਧੀ, ਉਹ ਵਾਰੀ ਸਿੱਧੀ ਆ ਅੱਗੇ।
ਨਹੀਂ, ਸਿੱਧੀਆਂ ਨਿਕਲ ਆਈਆਂ ਤੇ।
ਚਲੋ ਜੀ, ਕੰਮ ਆਪਣਾ ਹੋ ਚੱਲਾ ਖਤਮ।
ਥੋੜ੍ਹੀ ਜਿਹੀ ਕੱਢ ਲੈ ਬੂੰਦੀ।
ਉਹ ਕੀ ਕਰਨੀ?
ਸਬਜ਼ੀ ਸੁਬਜ਼ੀ ਚ ਪਾ ਲਈ ਦੀ ਨਾਲੇ ਉਦਾਂ ਵਰਤ ਲਈ ਦੀ।
ਲੈ ਵੀ ਆਪਾਂ ਤੇ ਨਹਾ ਨੂਹ ਕੇ ਤੇ ਆਪਾਂ ਤੇ ਹੋ ਗਏ ਈ ਓ ਤਿਆਰ। ਤਿਆਰ ਕਾਹਦੇ, ਬਸ ਘਰ ਵਾਲੇ ਕੱਪੜੇ ਹੀ ਪਾਏ ਆ। ਤੇ ਦੂਜਾ ਬੰਦਾ ਆਪਣਾ ਇਹ ਦਿਖ ਨਹੀਂ ਡਿਆ, ਉਹ ਕਿੱਥੇ ਆ? ਲੈ ਵੀ ਉਹ ਤੇ ਗਿਆ ਨਹਾਉਣ। ਲੈ ਵੀ ਮੀਂਹ ਪੂਰਾ ਪੈਣ ਡਿਆ ਈ ਓ। ਤੇ ਗੱਡੀਆਂ ਆਪਣੀਆਂ ਗੰਦੀਆਂ ਮਾਸਾਂ ਨਹੀਂ ਲੱਗਣ ਡੀਆਂ, ਗੱਡੀਆਂ ਆਪਣੀ ਦੋਵੇਂ ਕੋਟਿੰਗ ਹੋਈਆਂ ਪਈਆਂ ਵਾ। ਚਿੱਕੜ ਚੜ੍ਹਦਾ ਹੀ ਨਹੀਂਗਾ। ਕੱਲ੍ਹ ਵੀ ਆਪਾਂ ਪਿੰਡ ਗਏ ਸੀ, ਪਿੰਡੋਂ ਸਵਿਫਟ ਤੇ ਆਏ ਸੀ, ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਲਓ, ਹੈਗਾ ਕਿਸੇ ਬੰਨੇ ਚਿੱਕੜ? ਤੇ ਗੱਡੀਆਂ ਆਪਣੀਆਂ ਐ ਪੂਰੀਆਂ ਵਧੀਆ ਖਲੋਤੀਆਂ ਵਾ। ਤੇ ਚਲੋ ਬਾਕੀ ਹੁਣ ਤੁਹਾਨੂੰ ਵਿਊ ਦਿਖਾਉਣੇ ਆ, ਬਾਕੀ ਤਿਆਰੀ ਚੱਲਣ ਡਈ ਆ ਇਹ ਬਹਿਣ ਦੀ। ਕਹਿੰਦੇ ਆ ਮੁੰਡੇ, ਕਹਿੰਦੇ ਆ ਫਿਰ ਇੱਥੇ ਬਹਿਨੇ ਆ, ਅੰਦਰ ਕੀ ਬਹਿਣਾ ਵਾ। ਆਪਾਂ ਬੈਠੇ ਆ, ਵੇਟ ਕਰਨ ਡਏ ਆ ਉਹਨਾਂ ਦੀ, ਆਉਣ ਫਿਰ। ਇਹ ਵੀ ਦਿਨ ਕਦੇ ਕਦੇ ਹੀ ਆਉਂਦਾ, ਉਦਾਂ ਤੇ ਬੰਦਾ ਸਾਰਾ ਦਿਨ ਭਾਜੂ ਭੱਜੂ ਹੀ ਰਹਿੰਦਾ ਵਾ। ਅੱਜ ਸਾਡਾ ਪਹਿਲਾ ਦਿਨ ਹੀ ਆ, ਅਸੀਂ ਘਰ ਬੈਠੇ ਆ ਨਾ, ਉਹ ਵੀ ਤਾਂ ਬੈਠੇ ਆ, ਮੀਂਹ ਪੈਣ ਡਿਆ ਸੀ ਤੇ ਮੈਂ ਕੀ ਜਾਣਾ ਅੱਜ ਕਿਤੇ। ਤੇ ਅੱਜ ਫਿਰ ਘਰ ਵਾ ਮੈਂ, ਫਿਰ ਅੱਜ ਘਰ ਦਾ ਹੀ ਪਾਉਨੇ ਆ ਵਲੋਗ, ਤੇ ਨਾਲੇ ਸਾਰੇ ਦੇਖਿਓ, ਨਾਲੇ ਕਮੈਂਟ ਕਰਿਓ ਕਿਵੇਂ ਵਧੀਆ ਵਾ। ਲੈ ਵੀ ਖੁੱਡਾ ਤੇ ਆਪਾਂ ਕੀਤਾ ਸੀ ਸਾਫ਼ ਪੂਰਾ ਵਧੀਆ ਹੀ, ਤੇ ਤੁਹਾਨੂੰ ਉਹਦਾ ਦਿਖਾ ਕੇ ਲਿਆਉਣਾ ਸੀ ਉੱਤੇ ਜਾ ਕੇ, ਤੇ ਨਾਲੇ ਦਿਖਾਉਣੇ ਆਪਾਂ ਕਬੂਤਰ। ਤੇ ਮੀਂਹ ਜ਼ਿਆਦਾ ਤੇਜ਼ ਹੋ ਗਿਆ ਤੇ ਮੈਂ ਕਿਹਾ ਹੁਣ ਚਲੀਏ ਥੱਲੇ। ਤੇ ਨਾਲੇ ਆਪਾਂ ਸਿੱਧੂ ਦੀ ਫੋਟੋ ਬਾਈ ਦੀ ਇੱਥੇ ਪੱਕੀ ਲਾਈ ਆ। ਘਰ ਕਦੋਂ ਆਪਾਂ ਨਵਾਂ ਬਣਾਇਆ ਹੀ ਆ ਨਾ ਅਜੇ, ਹਜੇ ਆਪਾਂ ਸਮਾਨ ਨਹੀਂ ਰੱਖਿਆ ਤੇ ਪਹਿਲਾਂ ਫੋਟੋ ਹੀ ਬਾਈ ਦੀ ਲਵਾਈ ਸੀ ਤੇ ਫੇਰ ਜਾ ਕੇ ਆਪਾਂ ਸਮਾਨ ਰੱਖਿਆ ਸੀ। ਤੇ ਚਲੋ ਬਾਕੀ ਤੁਹਾਨੂੰ ਥੱਲੇ ਦਿਖਾਉਨੇ ਆ। ਤੇ ਇੱਕ ਆਪਣੀ ਸ਼ੁਰੂ ਤੋਂ ਹੀ ਆਦਤ ਰਹੀ ਆ, ਕਦੋਂ ਵੀ ਆਪਾਂ ਕਿਤੇ ਵੀ ਜਾਈਏ ਜਾਂ ਘਰ ਰਹੀਏ, ਆਪਾਂ ਪਾਠ 24 ਘੰਟੇ ਲਾ ਕੇ ਰੱਖੀਦਾ ਵਾ, ਹਨਾ। ਆਪ ਨੂੰ ਵਧੀਆ ਲੱਗਦਾ, ਇਹਦਾ ਮਨ ਬਹੁਤ ਵਧੀਆ ਰਹਿੰਦਾ ਆਪਣਾ, ਜੇ ਪਾਠ ਚੱਲਦਾ ਰਵੇ ਘਰ, ਵਧੀਆ ਲੱਗਦਾ ਸਾਨੂੰ ਇਹ ਚੀਜ਼। ਤੇ ਅੱਗੇ ਤੁਹਾਨੂੰ ਪਤਾ ਕੋਕਾ ਆਪਾਂ ਰੱਖਿਆ ਵਾ, ਕੋਕਾ ਆਪਣਾ। ਤੈਨੂੰ ਅੰਦਰ ਕਹੀ ਉਹਨੂੰ, ਤੈਨੂੰ ਪਤਾ ਨਾ ਪੋਚੇ ਲੱਗੇ ਆ। ਤੇ ਅੱਗੇ ਆਪਣਾ ਜੂਬੀ ਵੀ ਜ਼ਿਆਦਾ ਹੀ ਜੋ ਜੋ ਸੱਚ, ਇਹਦਾ ਨਾਂ ਜੋ ਜੋ ਆ।
ਜੋ ਜੋ ਭਰਾ।
ਤੇ ਇਹ ਵੀ ਬੜਾ ਭੌਂਕਦਾ ਵਾ, ਬਸ ਕਹਿੰਦਾ ਹੀ ਰਹਿੰਦਾ, ਮੈਨੂੰ ਖਾਣ ਨੂੰ ਦੇ ਦਿਓ ਕੁਛ, ਖਾਣ ਨੂੰ ਦੇ ਦਿਓ। ਕਿੱਦਾਂ? ਵਾਧੂ ਪਿਆ ਸਮਾਨ, ਖਾ ਲਾਂਗੇ।
ਤੇਰਾ ਨਹੀਂ ਗਏ ਹੁਣੇ ਤੂੰ ਖਾ ਕੇ।
ਉਹਨੂੰ ਕੁਛ ਪਾਇਆ ਸੀ ਜਾਂ ਨਹੀਂ?
ਆਇਆ ਆਪਣਾ ਉਹ।
ਕੀ ਪਾਇਆ ਸੀ?
ਦਹੀਂ।
ਅੱਛਾ, ਦਹੀਂ ਪਾਇਆ ਸੀ। ਨਾ ਮੁੰਡੇ ਕਿੱਦਾਂ ਲੱਗੇ ਖਾਣ, ਕਿੱਦਾਂ ਗਾਂਹ ਆਏ ਹੁੰਦੇ ਇੱਥੇ ਰਿਸ਼ਤੇਦਾਰੀ ਦੇ। ਤੇ ਚਲੋ ਇਹ ਚੀਜ਼ ਦਾ ਚਲੋ ਫਾਇਦਾ ਵਾ, ਆਪਾਂ ਆਪਣੇ ਘਰ ਵਾ, ਆਪਣੇ ਘਰ ਆਪਾਂ ਆਪ ਹੀ ਸਾਰਾ ਕੁਝ ਬਣਾ ਲਈਦਾ ਵਾ। ਇਹ ਨਹੀਂ ਹੈਗਾ ਨਾ ਆਪਾਂ ਸ਼ਹਿਰੋਂ ਲਿਆਈਏ ਜਾ ਕੇ ਕੁਛ ਆਪਣੀਆਂ। ਆਹੋ, ਇਹ ਤੇ ਗੱਲ ਵਧੀਆ ਵਾ, ਸਾਰਾ ਕੁਛ ਆਪ ਹੀ ਬਣਾਇਆ। ਤੇ ਦੇਖੋ ਤੁਸੀਂ, ਤੇ ਹੈ ਹਲਵਾਈਆਂ ਨਾਲੋਂ ਘੱਟ? ਉਦਾਂ ਬੰਦੇ 'ਚ ਹੈਗੀ ਕਲਾ ਵਾ, ਉਦਾਂ ਮਾਰੇ ਵਾਲ 'ਚ ਸਟਾਈਲ ਜਿਹਾ ਹੋਰ ਰੱਖਿਆ ਵਾ, ਉਦਾਂ ਕਲਾ ਵਾਧੂ ਇਹ 'ਚ। ਤੇ ਮੈਂ ਵੀ ਫੇਰ ਖਾਵਾਂ ਕੁਛ ਜਾਂ ਰਹਿਣ ਦੇਵਾਂ?
ਮੈਂ ਤੇ ਕਹਿੰਦਾ ਖਾਧਾ ਜਾਊਗਾ।
ਹੈਂ?
ਖਾਧਾ ਜਾਊਗਾ।
ਮੀਂਹ ਤੇ ਨਹੀਂ ਹਟਣਾ ਈ ਅੱਜ, ਹਨਾ?
ਗੱਡੀਆਂ ਕਿੱਦਾਂ ਗੱਡੀਆਂ ਵੇਖ।
ਗੱਡੀਆਂ ਸਾਫ਼ ਆ, ਮੈਂ ਦੇਖੀਆਂ ਅੱਗੇ।
ਮੀਂਹ ਧੋਤੀ ਜਾਂਦੇ ਆ।
ਇਹੋ ਤੇ ਗੱਲ ਵਾ। ਤੇ
ਨਾ ਕਰ।
ਚਲੋ ਫਿਰ ਮੈਂ ਵੀ ਖਾਵਾਂ ਫਿਰ। ਚਲੋ ਬਾਕੀ ਤੁਹਾਨੂੰ ਦਿਖਾਉਨੇ ਆ ਫਿਰ ਅੱਗੇ।
ਲੈ ਵੀ ਮੈਂ ਕਿਹਾ ਵੀ ਤੇਰੇ ਕੋਲ ਫੋਨ ਫੜ ਹੀ ਲਈਏ, ਤੂੰ ਖਾ ਪੀ ਲਵੇ ਤੂੰ ਵੀ। ਇਹਦਾ ਕੀ ਹੱਲ ਕਰੀਏ ਹੁਣ?
ਮਾਰ ਦੇ।
ਮੈਨੂੰ ਲੱਗਦਾ ਮਾਰਨਾ ਹੀ ਪੈਣਾ ਵਾ।
ਧੌਣ ਲਾਹ ਦੇਣੀ, ਵੇਖੀਂ ਮੈਂ।
ਇੱਧਰ ਆ, ਇੱਧਰ ਆ, ਰੁਕ ਜਾ।
ਨਾ, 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 ਮਾਰੀਂ ਨਾ।
ਮੈਂ ਕਿਹਾ ਗਾਂਧੀ ਦਾ ਫੋਨ ਆਇਆ ਸੀ ਮੈਨੂੰ।
ਹਾਂ, ਉਹ ਗਾਂਧੀ ਨਹੀਂ ਸੀ ਉਹਦਾ ਨਾਮ।
ਨਹੀਂ, ਗਾਂਧੀ ਆ।
ਅੱਛਾ, ਗਾਂਧੀ ਆ।
ਗਾਂਧੀ ਮੈਂ ਕਾਹਤੋਂ ਕਿਹਾ, ਹੁਣ ਕਈ ਆਦਤਾਂ ਉਹਦੀਆਂ ਸਹੀ ਹੋ ਗਈਆਂ।
ਹੋ ਗਈਆਂ ਵਾ।
ਮੈਂ ਇਹਨੂੰ ਗਲਤ ਨਾਂ ਪਤਾ ਕਾਹਤੋਂ ਲੈਂਦਾ ਉਹਦਾ? ਹੁਣ ਮੈਂ ਕਿਹਾ, ਮੈਂ ਕਿੰਨਾ ਚਿਰ ਤੂੰ ਸਹੀ ਨਹੀਂ ਹੁੰਦਾ ਨਾ, ਪੂਰਾ ਘਰਦਿਆਂ ਦੇ ਨਾਲ ਨਹੀਂ ਵਧੀਆ ਬੋਲਦਾ, ਸਹੀ ਚੱਲੂਗਾ, ਓਨਾ ਚਿਰ ਤੈਨੂੰ ਇਦਾਂ ਹੀ ਕਹਿਣਾ ਈ। ਅੱਛਾ। ਹੁਣ ਕਹਿੰਦਾ ਮੈਂ ਸਹੀ ਹੋ ਗਿਆ ਵਾ, ਤੇ ਹੁਣ ਮੇਰਾ ਸਹੀ ਨਾਂ ਲੈਣਾ ਵਾ।
ਬਸ ਠੀਕ ਆ ਫਿਰ ਤੇ।
ਜੇ ਗੱਲ ਇਹ ਵੀ ਸੋਚ ਕੇ ਦੇਖ, ਜੇ ਆਪਾਂ ਉਹਨੂੰ ਕਹਿੰਦੇ, ਬਚਵਾਨੀ ਨੂੰ ਨਹੀਂ ਇੰਨੀ ਗੱਲ ਕਹਿ ਦਿੰਦੇ।
ਨਹੀਂ, ਇਹ ਤੇ ਗੱਲ ਹੈਗੀ ਆ।
ਕਹਿੰਦਾ ਜਦੋਂ ਅਸੀਂ ਆਉਂਦੇ ਆ, ਉਦੋਂ ਕਹਿੰਦਾ ਕੁਛ ਵੀ ਨਹੀਂ, ਹੁਣ ਕਹਿੰਦਾ ਸਾਰਾ ਕੁਝ ਬਣ ਡਿਆ।
ਬੁਰਾ ਬੋਲਦਾ ਈ ਆ ਤੇ।
ਆ ਗੁੱਸੇ 'ਚ ਅਗਲਾ, ਗੁੱਸੇ 'ਚ। ਹੁਣ ਉਹਦੇ ਸਾਹਮਣੇ ਖਾਵਾਂਗੇ, ਨਿਆਣਾ ਹਜੇ ਨਿੱਕਾ।
ਮੈਂ ਖਾਣ ਨਹੀਂ ਦੇ, ਖਾਓ, ਉਹਨੂੰ ਖਤਮ ਨਹੀਂ ਕਰਨੇ। ਉਹ ਲੋਬੀ 'ਚ ਪਿਆ ਸੀ ਬੂਟਾ, ਉਹ ਕਾਹਤੋਂ ਬਾਹਰ ਰੱਖਿਆ? ਤਾਂ ਕਰਕੇ, ਮੀਂਹ ਕਰਕੇ।
ਨਾ, ਨਾ।
ਹੈਂ?
ਮੈਂ ਕਿਹਾ ਹਵਾ ਲੱਗ ਜੂ।
ਤੈਨੂੰ ਪਤਾ ਵਾ ਗੱਡੀ ਲਾਉਣੀ ਹੋਈ, ਅੰਦਰ ਹੀ ਰੱਖਦੀ ਫਿਰ।
ਉਹ ਤੇ ਮੈਂ ਉੱਦਾਂ ਰੱਖਿਆ, ਮੈਂ ਕਿਹਾ ਚੱਲ ਅਸੀਂ ਵੀ ਅੱਜ ਘਰੇ ਆ, ਕੋਈ ਵਧੀਆ ਕਰ ਲਈਏ ਦਿਨ ਦੁਨ।
ਨਹੀਂ, ਚੱਲ ਵਧੀਆ ਵਾ।
ਉਦੋਂ ਮੈਨੂੰ ਇੱਕ ਗੱਲ ਮੈਂ ਦੇਖਣ ਡਿਆ, ਗੱਡੀਆਂ ਤੇ ਹੈ ਹੀ ਨਹੀਂ ਕੁਛ ਵੀ ਇਦਾਂ ਦਾ ਆਪਾਂ ਕਹੀਏ।
ਆਹੋ। ਤੇ
ਬੋਲਦਾ ਬੜਾ, ਇਹਨੂੰ ਜਦੋਂ ਵੀਡੀਓ ਬਣਾਉਣੀ, ਇਹਨੂੰ ਇਦਾਂ ਹੀ ਰੱਖਣਾ ਕਰਨਾ ਈ ਵਿੱਚ।
ਤੇ ਮੈਂ ਤੈਨੂੰ ਇਹ ਗੱਲ ਕਹਿਣੀ ਸੀ, ਭਾਂਡੇ ਧੋ ਲੈਂਦਾ ਫਿਰ।
ਭਾਂਡੇ ਕੋਈ ਨਾ, ਤੇਰੇ ਮੈਂ ਧੋਨਾ ਚੰਗੀ ਤਰ੍ਹਾਂ। ਕਿੰਨੇ ਕੁ ਵਾ?
ਟੈਟੂ ਕਿਵੇਂ, ਓਕੇ ਆ?
ਲੱਗੀ ਕੋਈ ਕਮੀ?
ਨਹੀਂ, ਮੈਂ ਹੋਰ ਕਹਿਣਾ ਵਾ, ਇਹਦੀ ਨਿੱਪਲ ਨਾ ਲਿਆਈਏ, ਮੂੰਹ 'ਚ ਪਾ ਕੇ ਦੇ ਦਈਏ।
ਨਹੀਂ, ਮੈਨੂੰ ਲੱਗਦਾ।
ਇਹ ਨਿੱਪਲ ਮੂੰਹ 'ਚ ਪਾ ਕੇ ਤੇ ਬਾਹਰ ਛੱਡਿਆ।
ਤੇ ਰਾਤੀਂ ਤੂੰ 4 ਵਜੇ ਸੁੱਤਾ ਹੀ ਆ ਨਾ?
ਕਰਨੇ ਦਿਨੇ 4 ਵਜੇ ਤੜਕੇ।
ਆਹੋ।
ਹੁਣ ਤੂੰ ਕੀ ਕਹਿੰਦਾ, ਕੀ ਬਣਾਈਏ ਹੁਣ ਇਹਦਾ?
ਇਹਦਾ ਮੈਂ ਕਿਹਾ ਹੁਣ ਬਣਾ ਕੜ੍ਹੀ ਵਿੱਚ ਪਾ ਕੇ ਤੇ ਫਿਰ ਨਾਲ ਬਣਾਵਾਂਗੇ ਵਧੀਆ ਉਹ
ਹਾਂ।
ਉਹ ਤਾਂ ਮੇਰਾ ਹੀ ਕੰਮ ਵਧਿਆ ਨਾ, ਤੁਹਾਡਾ ਕੀ ਆ?
ਚੌਲ, ਨਿੰਬੂ ਨਿੰਬੂ ਪਾ ਕੇ ਤੇ ਵਧੀਆ ਜਿਹੇ ਚੌਲ ਬਣਾਉਣੇ ਰਾਤ ਨੂੰ। ਤੇ
ਮੈਂ ਕਿਹਾ ਚੱਲ ਇੱਕ ਵਾਰੀ ਮਾੜਾ ਹੋਵੇ ਗੇੜੀ ਜਿਹੀ ਕੱਢ ਕੇ ਆਈਏ ਕਿਸੇ ਪਾਸੇ ਨੂੰ।
ਗੇੜੀ ਤੂੰ ਕਿੱਥੇ ਕੱਢ ਕੇ ਆਉਣੀ ਆ?
ਮੈਂ ਮਾੜਾ ਮੀਂਹ ਦਾ ਤੇ ਸਾਰਾ ਦਿਨ ਹੀ ਨਿਕਲ ਗਿਆ ਅੱਜ, ਘਰੇ ਕੰਮ ਕਰਦੇ ਰਹੇ ਸਾਰਾ ਦਿਨ ਹੀ।
ਪਹਿਲਾਂ ਮੈਂ ਸੋਚਿਆ ਚੱਲ ਸਵਿਫਟ ਦਾ ਅੱਜ ਟੋਜਨ ਪਾਈਏ, ਸਵਿਫਟ ਦੂਜੀ ਨਾ ਕਿਰੀ ਇੱਕੋਂ ਦੂਜਾ ਮਾਡਲ ਕਿੰਨਾ ਵਾ ਲਵਲੀ ਉਹ 13 ਨਾ, 13 ਵਾਲੀ ਨਾਲ ਜੇ ਕਮੈਂਟ ਆ ਗਏ ਪਾਓ ਭਾਜੀ, ਉਹ ਵਲੋਗ ਪਾ ਦਾਂਗੇ ਫੇਰ, ਸੱਦਾ ਹੀ ਪਾਉਣਾ ਉਹਦਾ ਵੀ ਟੋਜਨ।
ਹੂੰ। ਹੂੰ। ਫਾਇਦਾ ਕੀ ਸਾਰਾ ਇਹ ਟੋਜਨ ਦਾ?
ਥੋੜਾ ਨਹੀਂ ਚੰਗਾ ਲੱਗਦਾ ਤਾਂ।
ਚੰਗਾ ਆ ਪਹਿਲਾਂ ਉਦਾਂ ਟੋਜਨ।
ਚੱਲ ਮੇਨਾ ਪਾ ਦੋ ਫਿਰ।
ਤੇ ਇਹਨਾਂ ਦਾ ਕੁੱਤੇ ਦਾ ਪਾ ਦਿੰਨੇ, ਕੁੱਤੇ ਨੇ ਤੈਨੂੰ ਖਿੱਚ ਕੇ ਲੈ ਜਾਣਾ।
ਕੁੱਤਾ ਹੀ ਹੁੰਦਾ ਜੋ ਜੋ ਕਹਣਾ ਉਹਨੂੰ ਗੁੱਸਾ ਕਰਦਾ ਅਗਲਾ।
ਹੁਣ ਹੁਣ ਵੇ, ਹੁਣ ਵੇ ਬੈਠਾ।
ਉਹ ਤੇ ਗੱਲ ਆ, ਥੱਲੇ ਛੱਡਣ ਦੀ ਦੇਰ ਹੀ ਆ।
ਥੱਲੇ ਚੀਕੀ ਜਾਊ, ਚੀਕੀ ਜਾਊ। ਤੇ ਉੱਪਰ ਆਪਣਾ ਸਾਰਾ ਕੰਮ ਖਤਮ ਕਰਨ ਤੋਂ ਮੈਂ ਛੱਡ ਕੇ ਆਇਆ ਹੀ।
ਸਾਰਾ ਵਧੀਆ ਹੈਗਾ ਲਵਲੀ, ਮੈਂ ਸਾਰਾ ਕੁਝ ਕਰ ਆਇਆ ਖੁੱਡੇ ਦਾ। ਉਹ ਕਿੱਥੇ ਘਮੋਰੀ, ਉਹ ਤਾਂ ਫੇਰ ਪਾਣੀ ਉੱਥੋਂ ਆਈ ਜਾਂਦਾ ਵਾ, ਉਹ ਕੀ ਹੱਲ ਕਰੀਏ?
ਵਿੱਚ ਦੇ ਦੇਣੇ ਇਹਦੇ ਕੋਲ।
ਮੈਂ ਤਾਂ ਕਰਕੇ ਪਾਣੀ ਤਾਂ ਮੈਂ ਸਾਰਾ ਕੱਢ ਦਿੱਤਾ ਸੀ ਵਿੱਚੋਂ।
ਵਿੱਚ ਦੇ ਦੇਣਾ ਹੀ ਦੋ ਦੇ।
ਮੀਂਹ ਹਟ ਗਿਆ, ਬਾਹਰ ਮਾੜੀ ਸੈਰ ਜਿਹੀ ਕਰਕੇ ਆਈਏ।
ਕਰਿਆ ਸੈਲ। ਇੰਨਾ ਮੀਂਹ ਪੈਂਦਾ ਤੇ ਕਹਿੰਦਾ ਜਾਣਾ। ਤੇ ਰੂਪਾ ਕੀ ਕਹਿੰਦਾ ਸੀ ਫਿਰ?
ਨਹੀਂ, ਕਹਿੰਦਾ ਉਹਨਾਂ
ਓਕੇ।
ਨਹੀਂ, ਕੜ੍ਹੀ ਤੂੰ ਬਣਾ ਲਈ, ਪਕੌੜੇ ਪੈ ਗਏ। ਉਹ ਤੇ ਮੇਰਾ ਕੰਮ ਹੋਇਆ, ਤੁਹਾਡਾ ਕੀ ਰਹਿ ਗਿਆ?
ਚੌਲ ਨਹੀਂ ਬਣਾਉਣੇ ਉਹਨੇ, ਉਹਨੇ ਚੌਲ ਨਹੀਂ
ਕੰਮ ਸਾਰਿਆਂ ਦੇ ਆ।
ਤੇ ਤੇਰਾ?
ਬਣਾਉਣੇ।
ਇਹ ਭਾਂਡੇ ਮਾਂਜੂਗਾ।
ਭਾਂਡੇ।
ਹਾਂ ਹਾਂ, ਫੇਰ ਸਹੀ ਹੈ, ਮਨਜ਼ੂਰ ਆ। ਮਨਜ਼ੂਰ ਆ।
ਇਹ ਭਾਂਡੇ ਮਾਂਜੂਗਾ, ਇਹਦਾ ਕੰਮ ਆ ਭਾਂਡੇ ਮਾਂਜੂਗਾ ਇਹ। ਤੂੰ ਕੜ੍ਹੀ ਬਣਾ ਤੇ ਮੈਂ ਚਾਵਲ ਬਣਾਉਣਾ, ਚਾਵਲ।
ਪਿੰਡ ਕਿੱਦਣ ਜਾਣਾ ਹੁਣ? ਹੁਣ ਚੱਲਾਂਗੇ, ਮੈਂ ਕਿਹਾ ਲੇਟ ਹੀ ਜਾਵਾਂਗੇ।
ਪਿੰਡ ਹੁਣ ਹੁਣ ਲੇਟ ਹੀ ਜਾਵਾਂਗੇ। ਇੱਕ ਵਾਰੀ ਆਪਾਂ ਮਾੜਾ ਚੰਡੀਗੜ੍ਹ ਹੋ ਆਈਏ, ਉਹ ਵਾਲਾ ਕੰਮ ਹੋ ਜਾਵੇ ਤੇ ਫੇਰ ਆਪਾਂ ਜਾਵਾਂਗੇ।
ਆਹੋ, ਕੋਈ ਨੀ।
ਹੂੰ।
ਉਹਦਾ ਆਪਾਂ ਐਕਟ ਹੀ ਪਾਉਣਾ ਚੰਡੀਗੜ੍ਹ ਦਾ ਵੀ ਵਲੋਗ।
ਆਹੋ ਪਾਵਾਂਗੇ।
ਉਹਦੀ ਪਿਛਲੀ ਵਾਰੀ ਨਹੀਂ ਆਪਾਂ ਪਾਏ।
ਕਦੀ ਵੀ ਨਹੀਂ ਪਾਇਆ ਪਿਛਲੇ ਵਾਰੀ।
ਵਲੋਗ ਤਾਂ ਆਪਾਂ ਕਈ ਨਹੀਂ ਪਾਏ, ਕੀ ਕੁਛ ਆਪਾਂ ਪਹਿਲਾਂ ਕਿੱਥੋਂ ਗਏ, ਕਿੱਥੇ ਨਹੀਂ ਗਏ। ਗੱਲ ਤੇ ਇਹ ਆ, ਉਹ ਚੀਜ਼ ਤੇ ਪਹਿਲਾਂ ਹੀ ਦੱਸਿਆ।
ਜਦੋਂ ਸਾਰੇ ਆਪਾਂ ਟੂਰ ਕੱਢੇ ਆ।
ਉਹ ਤੇ ਗੱਲ ਵਾ। ਕਬੂਤਰ ਵੀ ਮੈਂ ਸਾਰੇ ਬਾਹਰ ਕੱਢ ਕੇ ਆਇਆ ਮੈਂ ਨਹਾਉਣ,
ਚਲੋ ਕੋਈ
ਪਰ ਇਹ ਤੇਰੇ ਕੋ ਗੰਦੇ ਜੇ ਲੱਗਦੇ ਸੀ, ਮੈਂ ਨਹਾ ਨੂਹ ਲੈਣ ਉਹ ਵੀ।
ਤੇਰੇ ਵਰਗੂ ਸਾਫ ਉਹ ਕੁਰਸੀ ਦਾ, ਉਹ ਚੇਅਰ ਕਾ ਉੱਥੇ ਰੱਖੀ? ਉਹ ਚੇਅਰ ਦਾ ਮਤਲਬ ਕੀ ਉੱਥੇ ਰੱਖਣ ਦਾ?
ਲੈ ਕੇ ਆ ਚੱਲ ਛੇਤੀ ਜਾ ਕੇ ਲੈ ਕੇ ਆ ਇਹਨੂੰ ਇੱਥੇ।
ਇੱਥੇ ਲੈ ਕੇ ਆਓ ਚੇਅਰ ਨੂੰ।
ਵੱਡਾ ਪਤਾ ਨਾ ਕੜ੍ਹੀ ਖਾਣ ਵਾਲਾ ਲੱਛਣ ਹੈ ਨਹੀਂ ਤੁਹਾਡਾ।
ਬੰਦੇ ਆਪਾਂ ਤਿੰਨ ਆ ਤੇ ਕੁਰਸੀਆਂ ਤੇ ਚਾਰ ਡਾਹਤੀਆਂ।
ਉਹ ਇੱਕ ਸਮਾਨ ਜ਼ਿਆਦਾ ਸੀ ਲੋਡ।
ਤੇ ਫੈਮਿਲੀ <coughs> ਮਾਰਾ ਰੁਕ ਜਾ। ਤੇ ਮੈਂ ਫੈਮਿਲੀ ਨੇ ਕਿੰਨੇ ਚਿਰ ਤੱਕ ਆ ਜਾਣਾ ਵਾ?
ਉਹ ਕਿੰਨਾ ਟਾਈਮ ਹੋ ਗਿਆ? 5 ਵਜੇ ਲੱਗ ਜਾ ਕੇ ਆ ਜਾਣਾ।
ਅੱਛਾ, ਪੰਜ।
ਚਾਰ ਚਾਰ ਤਾਂ ਰੱਖੇ ਆ, ਆਪਣੇ ਵਾਧਾ ਹਰੇਕ ਚੀਜ਼ ਦਾ ਰੱਖੀਦਾ ਆਪਾਂ।
ਆ ਹੀ ਗਏ ਆ।
ਮੈਂ ਚਾਹ ਵੀ ਬਣਾਈ ਉਹਦੇ ਵਿੱਚ ਚਾਰ ਕੱਪ ਨਹੀਂ ਦੇਖੇ।
ਮਾੜਾ ਗੇਟ ਖੋਲ ਕੇ ਦਿਖਾ ਮੈਨੂੰ, ਗੱਡੀਆਂ ਗੰਦੀਆਂ ਵਾ ਬਾਹਰ ਜਾਂ ਕਿੱਦਾਂ ਵਾ?
ਤੈਨੂੰ ਦੇਖਦੀਆਂ ਨਹੀਂ,
ਏਦਾਂ
ਮੈਨੂੰ
ਅੰਨਾ ਮੈਂ ਤੂੰ।
ਕਰਨਾ, ਮੈਂ ਖੋਲ ਦਿੰਦਾ, ਲਾਉਣਾ ਤੂੰ ਆ।
ਵਿੱਚੋਂ ਦਿਖਣ ਨਹੀਂ ਦਈਆਂ ਚੰਗੀ ਤਰ੍ਹਾਂ ਦਿਖਣ ਨਹੀਂ ਦਈਆਂ ਮੈਨੂੰ।
ਤੇ ਕੀਤਾ ਈ ਫੋਨ ਜਾਂ ਨਹੀਂ, ਕਿੰਨੇ ਕੁ ਵਜੇ ਤੱਕ ਆ ਜਾਣਾ?
5 ਵਜੇ ਤੱਕ ਆ ਜਾਣਾ, ਵੀ ਆਇਆ ਫੋਨ।
ਅੱਛਾ, ਚੱਲ ਕੋਈ ਨਾ। ਹੋਰ ਸੁਣਾਓ ਕੋਈ ਗੱਲਬਾਤ, ਤੁਸੀਂ ਤਾਂ ਚੁੱਪ ਈ ਹੋ ਗਏ।
ਪਕੌੜੇ ਖਾ ਕੇ ਆਰਾਮ ਨਾਲ ਬੈਠ ਕੇ।
ਮੈਂ ਕਿਹਾ ਅੱਜ ਪਹਿਲਾ ਦਿਨ ਈ ਆ ਕਿ ਆਪਾਂ ਘਰ।
ਸੋਚਣ ਡਏ ਆ। ਆਹੋ, ਪਹਿਲਾਂ ਤੇ ਬਾਹਰ ਰਹਿੰਦਾ ਰਿਹਾ, ਘਰੇ ਤਾਂ ਆਉਂਦਾ ਈ ਨਹੀਂ ਰਿਹਾ। ਪਹਿਲਾਂ
ਨਹੀਂ, ਤੁਸੀਂ ਘੱਟ ਘੱਟ।
ਆਹੋ।
ਮੈਂ ਤਾਂ ਫੇਰ ਵੀ
ਓਦਾਂ ਆਪਾਂ ਆਉਂਦੇ ਚੱਲ ਡੇਲੀ ਰਾਤ ਨੂੰ ਆ ਘਰ। ਇਸ ਕਰਕੇ।
ਹੋਰ?
ਡੋਗੀ ਨੂੰ ਦੇ ਦਈਏ ਉਹ ਚੇਅਰ।
ਉੱਤੇ ਪਾ ਦੇ ਇਹਨੂੰ। ਨਾ ਸਾਹਮਣੇ ਸਾਹਮਣੇ ਬਹਿ ਜੂਗੇ, ਫੇਰ ਭੌਂਕੂਗੇ ਨਹੀਂ ਇੱਕ ਦੂਜੇ ਨੂੰ। ਚੱਲ ਬਹਿ ਇੱਥੇ।
ਓਏ।
ਤੁਸੀਂ ਤੇ ਥੱਕ ਈ ਬੜੀ ਛੇਤੀ ਗਏ, ਖਾ ਤੇ ਲੈਂਦੇ ਕੋਈ ਰੱਜ ਕੇ। ਇਹੋ ਤੁਹਾਨੂੰ ਕੋਈ ਵਿਆਹ ਆਇਆ ਹੁੰਦਾ, ਤੁਸੀਂ ਛੱਡਣਾ ਨਹੀਂ ਸੀ, ਤੁਸੀਂ ਲਿਫਾਫੇ ਲੈ ਜਾਣੇ ਸੀ ਨਾਲ।
ਆਹੋ।
ਹੈਂ? ਮੈਨੂੰ ਲੱਗਦਾ ਤੂੰ ਸੌਣਾ ਵੀ ਅੱਜ ਮੰਜਾ ਇੱਥੇ ਈ ਡਾਹ ਗਿਆ ਰਾਤ ਨੂੰ।
ਠੰਡਾ ਹੁੰਦਾ ਸੀ।
ਉਹ ਠੰਡਾ ਤਾਂ ਚੱਲ ਹੈਗਾ ਈ।
ਵਾਹਵਾ ਦਿਨਾਂ ਬਾਅਦ ਏਸੀ ਬੰਦ ਹੋਇਆ।
ਤਾਂ ਮੇਰਾ ਪਤਾ ਕੀ ਸੋਚਣੀ ਆ, ਜੇ ਗੱਡੀ ਆਪਾਂ ਬਾਹਰ ਲਾਈਏ ਕਰੀਏ।
ਹਵਾ ਟਾਇਰ ਚ ਘਟ ਗਈ, ਇਹ ਚ ਘਟੀ ਆ।
ਘਟੀ ਗਈ ਉੱਥੇ।
ਦੂਜੇ ਚ।
ਦੂਜੇ ਚ ਠੀਕ ਆ। ਮੈਂ ਪਤਾ ਕੀ ਹੁਣ ਕਹਿਣ ਦਾ, ਮੇਰੀ ਗੱਲ ਸੁਣ। ਮੇਰੀ ਸੋਚਣੀ ਉੱਥੇ ਵੀ ਗਮਲੇ ਲਾ ਦਈਏ। ਤੇ ਇੱਧਰ ਵੀ ਸਾਹਮਣੇ ਵੀ ਲਾ ਦਈਏ ਤੇ ਦੋ ਇੱਥੇ ਲਾ ਦਈਏ।
ਤੇ ਗੱਡੀਆਂ?
ਮੈਂ ਲਾਏ।
ਨਹੀਂ, ਗੱਡੀ ਬਾਹਰ ਲਾ ਦਈਏ ਕਰੀਏ।
ਉਹ ਨਹੀਂ, ਤੈਨੂੰ ਪਤਾ ਤਾਂ ਹੈਗਾ।
ਘਰ ਬਣੇ, ਮੈਂ ਗਮਲੇ ਲਾਏ ਸੀ ਤੇ ਸਾਰੇ ਚੱਕ ਕੇ ਤੇ ਬਾਲਕਨੀ।
ਇਹ ਚੀਜ਼ ਦਾ ਤੈਨੂੰ ਪਤਾ ਈ ਆ, ਗੱਡੀ ਆਪਣੀ ਨਾਲ ਸ਼ੈਤਾਨੀ ਕਰ ਦਿੰਦੇ ਕੋਈ ਨਾ।
ਆਹੋ, ਕੈਮਰੇ ਵੀ ਆਪਣੇ ਉਹ ਲੱਗੇ।
ਕੈਮਰੇ ਚੱਲ ਲੱਗੇ ਆ, ਉਹ ਗੱਲ ਨਹੀਂ ਮੈਂ ਕਰਦਾ, ਕੈਮਰੇ ਚੱਲ ਲੱਗੇ ਈ ਆ। ਭਾਈ ਨੂੰ ਦੇਣੀ ਸੀ ਪਕੌੜੇ ਤੇ ਚਾਹ, ਹੈਗੀ ਨਹੀਂ?
ਚਾਹ ਧਰ ਲੈਂਦੇ।
ਪਿੰਡ ਜਾ ਕੇ ਤੇ ਬੜੇ ਪੱਠੇ ਕੁਤਰਦੇ, ਸਾਡੇ ਕੋਲ ਆ ਗਏ।
ਕੀ ਹਾਲ ਆ ਭਾਜੀ?
ਠੀਕ ਹੈ ਵੀਰੇ, ਆ ਗਿਆ ਅੱਜ ਪੱਠੇ ਮਿਲੇ।
ਚਾਹ ਪੀਣੀ ਭਾਜੀ?
ਨਹੀਂ ਬਸ ਵੀਰੇ।
ਭਾਈ, ਉਹ ਚਾਹ ਪੀ ਲਓ ਅੱਜ।
ਪੀ ਲਓ।
ਯਾਰ, ਪੱਖਾ ਛੱਡਿਆ ਹੋਇਆ ਥੱਲੇ।
ਉਹ ਬੰਦ ਕਰ ਦੋ
ਬੰਦ ਕਰ ਦਿੰਦੇ ਭਾਜੀ।
ਘੱਟ ਕਰ ਦੋ ਹੁਣ।
ਨਹੀਂ ਨਹੀਂ, ਕੋਈ ਨਹੀਂ, ਬੰਦ ਹੀ ਕਰ ਦਿੰਦੇ ਆ, ਹਵਾ ਠੰਡੀ।
ਬਹਿ ਜਾਓ ਭਾਜੀ, ਆਇਓ ਇੱਧਰ।
ਬਣੀ ਹੈ?
ਬਣ ਜਾਣੀ 2 ਸਕਿੰਟ ਜੀ ਭਾਜੀ।
ਜੋ ਜੋ। ਚੌਥੀ।
ਤੁਸੀਂ ਫੇਰ ਦੇਖਦੇ ਆ ਸਾਡੀ ਵੀਡੀਓ ਹੈ ਨਾ ਭਾਜੀ?
ਹਾਂ, ਹੋਰ, ਮੈਂ ਸਾਰੀਆਂ ਦੇਖ, ਲਾਈਕ ਮਾਰਦਾ ਤਾਂ ਤੈਨੂੰ ਪਤਾ ਨਹੀਂ ਲੱਗਦਾ?
ਨਹੀਂ, ਇਦਾਂ ਨਹੀਂ ਪਤਾ ਲੱਗਦਾ।
ਲੱਗਦਾ ਹੁੰਦੇ ਬਹੁਤ ਹੁੰਦੇ ਆ।
ਜ਼ਿਆਦਾ ਹੀ ਹੁੰਦੇ ਆ।
ਮੈਂ ਤੁਹਾਡੀਆਂ ਬਹੁਤ ਵੀਡੀਓ ਦੇਖਦਾ ਯਾਰ।
ਕਿੱਦਾਂ, ਵਧੀਆ ਲੱਗਾ ਖੂਹ ਭਾਈ ਸਾਡਾ, ਕਿੱਦਾਂ ਨਹੀਂ? ਵਧੀਆ ਨਾ, ਜਗ੍ਹਾ ਖੁੱਲ੍ਹੀ ਆ ਏਰੀਆ।
ਉਹ ਕਿੱਥੇ ਉਹ ਤੂੜੀ ਦੀ ਤਰਪਾਲ ਜਿਹੀ ਪਾਈ ਆ, ਉੱਥੇ ਤਾਂ ਹੁਣ ਉਹ ਪਾ ਦੇਣ ਲੱਗੇ ਸ਼ੈੱਡ।
ਭਰਾ ਭਰਾ ਲੜਨ ਵਾਲੀ ਤੇ ਖਰੇ ਤਾਜ਼ੀ ਪਾਈ ਨਹੀਂ, ਕੱਲ ਪਾਈ ਆ?
ਉਹ ਕੱਲ ਈ ਪਾਈ ਆ।
ਕੱਲ ਈ ਪਾਈ।
ਉੱਥੇ ਬੈਠੀ ਮੈਂ ਚੱਲ ਪਾ।
ਪਛਾਣ ਨਹੀਂ ਆ ਗਿਆ ਕਿਹੜੇ ਪਿੰਡ ਦੇ ਲੜਨ ਦੇ, ਮੈਂ ਕਿਹਾ
ਨਹੀਂ, ਉਹ ਹਾਸਾ ਮਜ਼ਾਕ ਬੈਠੇ।
ਦਿਮਾਗ ਤੇ ਭਾਈ ਸਾਡੇ ਕੋਲ ਬਹੁਤ ਹੁੰਦਾ ਵਾ, ਜੇ ਅਸੀਂ ਚਾਹੀਏ ਤਾਂ ਅਸੀਂ ਘੰਟੇ ਦੀ ਵੀ ਬਣਾ ਸਕਦੇ ਆਂ ਹਾਸੇ ਮਜ਼ਾਕ ਵਾਲੀ। ਮੈਂ ਇੱਥੇ ਚੀਜ਼ ਚਾਹੇ ਪੈਣ ਨਹੀਂ ਦੇਗੇ।
ਨਹੀਂ, ਇਹੋ ਸੋਚਿਆ ਤਾਂ ਮੈਂ ਗੱਡੀਆਂ ਬਾਹਰ ਲੱਗੀਆਂ ਰਹਿਣ ਤੇ ਇੱਥੇ ਬਹਿਣ ਨੂੰ ਜਗ੍ਹਾ ਵਧੀਆ ਵਾ।
ਨਾਲ ਧੁੱਪ ਜਾਣਗੀਆਂ ਨਾ, ਪਾਣੀ ਪੂਣੀ ਲੱਗ ਜੂਗਾ।
ਇਹਨਾਂ ਦਾ ਇਹ ਫਾਇਦਾ ਭਾਈ, ਕੋਟਿੰਗ ਹੋਈਆਂ ਪਈਆਂ ਵਾ ਤੇ ਚੱਕਰ ਨਹੀਂ ਚੜਦਾ ਭਲਾ।
ਆਹ ਰੋਡ ਚੱਲਦਾ ਬਹੁਤ।
ਹਾਂ।
ਚੱਲਦਾ ਬਹੁਤ ਆ ਉਹ।
ਜੇ ਰੋਡ ਘੱਟ ਚੱਲਣ
ਆ ਬੈਕ ਸਾਈਡ ਹੀ ਹੁੰਦਾ ਨਾ, ਫੇਰ ਵਧੀਆ ਸੀ ਭਾਜੀ।
ਫੇਰ ਗੱਡੀਆਂ ਜਿੱਥੇ ਮਰਜ਼ੀ ਖੜੀਆਂ।
ਫੇਰ ਨੀ ਕੋਈ ਚਿੰਤਾ ਹੀ।
ਬੱਸਾਂ, ਟਰੈਕਟਰ, ਟਰਾਲੀਆਂ, ਸਭ ਕੁਛ ਹੀ ਲੰਘਦਾ ਇੱਥੋਂ ਦੀ।
ਸਾਰਾ ਕੁਛ ਜਿੱਦਾਂ ਤੁਹਾਡੀਆਂ ਉੱਥੇ ਪੁੱਡਾ ਗੱਡੀਆਂ ਲੱਗੀਆਂ ਹੁੰਦੀਆਂ, ਕੋਈ ਆਉਂਦਾ ਨਹੀਂ, ਕੋਈ ਜਾਂਦਾ ਨਹੀਂ।
ਹਾਂ, ਪੁੱਡਾਂ 'ਚ
ਕੋਈ ਜੇ ਗੱਡੀ ਲੰਘਦੀ ਸੀ ਤੇ ਕੋਈ ਸਵਾਰੀ ਵਾਲੇ ਲੰਘਦੀ ਸੀ।
ਕੋਈ ਕੋਈ ਹੁੰਦਾ ਸੀ, ਪਿੱਛੋਂ ਹੀ ਚੱਲ ਜਾਂਦੇ ਵਾਪਸ। ਇੱਕ ਜਾਂਦਾ ਕਾਲਜ ਨੂੰ ਨਾ ਰਾਹ ਸਿੱਧਾ ਏ।
ਹਾਂ, ਕਾਲਜ ਨੂੰ ਵੀ ਜਾਂਦਾ, ਪੁੱਡਾ ਨੂੰ ਵੀ ਜਾਂਦਾ, ਸਾਰੇ ਪਾਸੇ ਪੁੱਡਾ 'ਚ ਜਾਂਦਾ, ਇੱਧਰ ਬਾਬਾ ਦੀਪ ਸਿੰਘ ਨਗਰ ਜਾਂਦਾ, ਸਾਰੇ ਬੰਨੇ ਰਾਹ ਨਿਕਲਦਾ।
ਪੁੱਡਾ ਨੂੰ ਵੀ ਜਾਂਦਾ। ਸਾਰੇ ਪਾਸੇ ਘੁੰਮਦਾ ਏ। ਨਾ ਸੌ ਗਏ ਵੇਖ ਲਾ ਉੱਥੇ।
ਨਾ।
ਮੈਂ ਸ਼ੀਸ਼ੇ ਬੂਹੇ ਕਾਲੇ ਕਰਾਤੇ।
ਇਹ ਬਈ ਹੁਣ ਉਦੋਂ ਦੇ ਰੱਖੇ, ਕਦੋਂ ਦੇ ਰੱਖੀ ਗੱਡੀ?
ਦੇ ਥਾਂ ਨਾਲ ਕੱਲਾ ਰਹਿੰਦੇ ਨਹੀਂ, ਮੈਂ ਘਰੇ ਹੋਵਾਂ ਤੇ ਮੈਂ ਆ, ਨਹੀਂ ਤੇ ਉਦਾਂ ਦੇ ਘਰੇ ਛੱਡਣਾ।
ਮੈਂ ਇੱਕ ਦਿਨ ਨਾ ਬੂਹਾ ਖੋਲਦਾ, ਬੂਹਾ ਤੇ ਮੈਂ ਖੋਲਦਾ ਹੀ ਆ। ਮੈਨੂੰ ਐ ਡਰ ਹੁੰਦਾ ਕਿਸੇ ਦਿਨ ਅੰਦਰ ਤੇ ਨਹੀਂ ਛੱਡਿਆ। ਮੈਂ ਕਿਹਾ ਮੈਂ ਜਾਲੀ ਵਾਲਾ ਬੂਹਾ ਖੋਲਦਾ ਤੇ ਬਾਹਰ
ਕੱਲਾ ਨਹੀਂ ਛੱਡਿਆ ਏਦਾਂ। ਇਹਦਾ ਨਹੀਂ।
ਜੇ ਬਾਈ ਚਾਂਸ ਕਿਤੇ ਹੋਊਗਾ ਨਾ ਘਰ ਤੇ ਮੈਨੂੰ ਦੱਸ ਦਿਓ ਵੀ ਅੰਦਰ ਹੀ ਆ।
ਆਹ ਗੇਟ ਬਾਹਰ ਲਾ ਕੇ ਅੰਦਰ ਆ ਜਾਇਆ ਕਰੋ। ਇਹਨੇ ਇੱਥੋਂ ਤੱਕ ਹੀ ਆਉਣਾ, ਇਸ ਤੋਂ ਗਾਂਹ ਨਹੀਂ ਤੇ ਜਾਣਾ, ਇਸ ਤੋਂ ਗਾਂਹ ਡਰ ਵਾ, ਇੱਥੋਂ ਤੱਕ ਤਾਂ ਅਜੇ ਵਿਹੜੇ 'ਚ ਕੋਈ ਚੱਕਰ।
ਮੈਂ ਭੇੜ ਕੇ ਆਂਦਾ।
ਨਹੀਂ ਭਾਜੀ, ਕੁਰਸੀਆਂ ਚਾਰ ਡਾਹੀਆਂ ਤੇ ਅਸੀਂ ਬੰਦੇ ਤਿੰਨ ਬੈਠੇ। ਮੈਨੂੰ ਪੁੱਛਣ ਦਾ ਮੈਂ ਕੁਰਸੀ ਇੱਕ ਵੱਧ ਲੈ ਆਇਆ ਤੂੰ। ਕਹਿੰਦਾ ਚੱਲ ਕੋਈ ਨਾ, ਵੇਲਾ ਕਿਤੇ ਕਰ ਮੈਂ ਭਾਜੀ ਦੀ ਕੁਰਸੀ ਦੀ ਇਹੋ ਜਗ੍ਹਾ, ਵੇਲਾ ਆ ਕੇ ਭਾਜੀ ਬੈਠੇ ਹੀ ਆ।
ਮੇਰੀ ਆਦਤ ਆ ਭਾਜੀ, ਮੈਂ ਕੋਈ ਚੀਜ਼ ਬਣਾਉਣੀ ਵੱਧ ਬਣਾਉਣੀ, ਚਾਹ ਬਣਾਉਣੀ ਮੈਂ ਚਾਰ ਕੱਪ ਹੁੰਦੀ ਆ।
ਨਹੀਂ, ਉਹ ਤਾਂ ਨਾਲੇ ਹੋਏ ਤੂੰ ਕਿਤੇ ਬਣਾ ਕੇ ਲੈ ਕੇ ਆਇਆ ਚਾਹ।
ਗਰਮ ਨਹੀਂ ਕਰਨੀ ਦੁੱਧ ਪਾ ਕੇ।
ਭਾਜੀ ਆਂਦਾ ਨਹੀਂ ਉਹ ਸਰਦਾਰ ਹੁਣ?
ਆਉਂਦਾ ਭਾਜੀ।
ਵੇਖਣ ਗਏ।
ਕਰਾਈਆਂ ਟਿਕਟਾਂ ਕਰਾਈਆਂ, 3 ਤਰੀਕ ਨੂੰ ਹਜ਼ੂਰ ਸਾਹਿਬ ਜਾਣਾ ਹੁੰਦਾ ਸੀ। ਮੈਂ ਤੇ ਕੁਛ ਭਾਜੀ, ਹਾਂਜੀ, ਪੁੱਡਾ ਵਾਲੇ ਚੱਲੇ ਨਾ ਬਾਬਾ ਜੀ ਤੇ ਇਕੱਠੇ ਹੀ। ਉਸ ਤੋਂ ਬਾਅਦ ਚ ਕਹਿੰਦਾ ਨਹੀਂ, ਮੈਂ ਪਹਿਲੀ ਵਾਰੀ ਜਾਣਾ ਭਾਜੀ।
ਪਹਿਲਾਂ ਵੀ ਗਏ?
ਤੇ ਮੈਂ ਸਗੋਂ ਅੱਜ ਭਾਜੀ ਕਹਿਣ ਦਾ ਸੀ, ਕਹਿੰਦਾ ਅੱਜ 10 ਵਜੇ ਤਿਆਰ ਰਹੀਂ, ਕੱਪੜੇ ਕੁਪੜੇ ਲੈ ਕੇ ਆਉਣੇ, ਕਹਿੰਦਾ ਅੱਜ ਪਜਾਮੇ ਲਿਆਈਏ।
ਬਿਲਕੁਲ ਸਾਫ਼ ਹੀ ਲੱਗਣ ਡੀਆਂ ਵਾ। ਮੈਂ ਕਿਹਾ ਚੱਲ ਬਾਹਰ ਵੀ ਘੁੰਮ ਫਿਰ ਆਈਏ ਕਿਤੇ ਮੀਂਹ ਮੂੰਹ ਚ। ਮੁੱਕ ਗਿਆ ਸਮਾਨ ਸਾਰਾ ਜਾਂ ਨਹੀਂ?
ਇਹ ਕੱਢ ਲਿਆ, ਸਵੈਟਰ ਕੱਢ ਲਾ।
ਬਣਿਆ ਕੁਛ ਪ੍ਰੋਗਰਾਮ ਹੋਰ ਕੁਛ ਖਾਣ ਪੀਣ ਦਾ ਜਾਂ ਨਹੀਂ?
ਸ਼ਹਿਰੋਂ ਹੀ ਆ ਯਾਰ, ਇੱਕ ਸਮਾਨ ਲੈ ਕੇ ਆਉਣਾ।
ਕੀ ਲੈ ਕੇ ਆਉਣਾ ਈ?
ਉਹ ਟੋਟਾ ਲੈ ਕੇ ਆਉਣਾ ਤਰਪਾਲ।
ਤਰਪਾਲ ਦਾ ਟੋਟਾ? ਚੱਲ ਲੈ ਆਉਨੇ ਆ।
ਉਹ ਵੀ ਚਾਹੀਦਾ ਨਾ, ਫਿਰ ਮੈਂ ਬੁੱਢਾ।
ਤੇ ਜਾਣਾ ਕਿੱਦਾਂ ਵਾ ਹੁਣ, ਮੀਂਹ ਤੇ ਇੰਨਾ ਪਿਆ।
ਸੈਂਟੀ ਚੱਲ ਜਾਣਾ। ਤੇ ਮੈਂ ਫਿਰ ਖੁੱਡੇ 'ਚ ਪਾਣੀ ਫੇਰ ਖਲੋ ਗਿਆ ਵਾ, ਉਹ ਵੀ ਵੇਖਿਆ ਹੀ ਨਹੀਂ।
ਪਤਾ ਨਹੀਂ ਬਸ। ਚਲੋ ਫਿਰ।
ਬੰਦੇ ਆਪਣੇ ਆ ਗਏ ਆ।
ਗੇੜ ਲਾ ਦੇ।
ਕੀ ਹੋਇਆ, ਮੀਂਹ ਤੇ ਹੈ ਨਹੀਂ ਬਾਹਰ।
ਨਾ ਨਾ, ਜਮਾ ਨਹੀਂ। ਹੁਣ ਛਤਰੀ ਖੋਲ ਲਾ।
ਇਦਾਂ ਕਰੋ, ਤੁਸੀਂ ਭਿੱਜੇ ਆ, ਖੁੱਡੇ ਤੇ ਪਾ ਆਇਓ ਤਰਪਾਲ।
ਮੈਂ ਵੀ ਇਹੋ ਕਹਿਣ, ਮੈਂ ਭਿੱਜੇ ਆ।
ਮੋਟੂ, ਪਾ ਆਈ। ਓ ਆ ਮੈਨੂੰ ਤਾਂ ਨੀਂਦ ਆਈ ਜਾਂਦੀ ਕੱਲੇ ਨੂੰ ਬੈਠੇ ਨੂੰ ਇੱਥੇ। ਉਦੋਂ ਦਾ ਬੈਠਾ ਮੈਂ ਉਡੀਕਣ ਤੇ, ਮੈਂ ਕਰਾਂ ਕੀ ਕੱਲਾ, ਫੇਸਬੁੱਕ ਚਲਾ ਚਲਾ ਕਮਲਾ ਹੋ ਗਿਆ।
ਤੇ ਫੇਰ ਪਾ ਆਇਓ ਲਵਲੀ, ਹਾਸੇ ਵਾਲੀ ਗੱਲ ਨਹੀਂ, ਮੈਂ ਥੱਲੇ ਖਤਮ ਕਰਦਾ ਕੰਮ। ਕੀ?
ਮੈਂ ਕਿਹਾ ਛਤਰੀ ਨਾ ਭੇਜ ਜਵੇ, ਸਿਆਣਪ ਤਾਂ ਹੀ ਸਾਡੀ। ਛਤਰੀ ਮੈਂ ਕਿਹਾ ਭੇਜ ਨਾ ਜਾਵੇ, ਛਤਰੀ ਵੀ ਇਹਦਾ ਵਿੱਚ ਰੱਖੀ, ਦਿਮਾਗ ਵੇਖਿਆ ਵੇ ਸਾਡਾ।
ਲੈ ਵੀ ਬੰਦੇ ਆਪਣੇ ਆ ਗਏ ਤੇ ਕੁੱਤਾ ਵੀ ਸੁੱਤਾ ਸੀ, ਇਹ ਵੀ ਉੱਠ ਪਿਆ। ਤੇ ਚਲੋ।
ਉਹਨੇ ਕੁੱਤੇ ਸੁੱਤੇ ਹੀ ਮੈਨੂੰ ਲੱਗਦਾ।
ਬਾਕੀ ਵੇਖਦੇ ਆ ਹੁਣ।
ਖੋਲ ਬੂਹਾ।